ਸਭ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਬਾਦ ਮંત્રી ਤੇ ਕਿਉਂਕਿ ਆਮਦਨ ਨਾਲੋਂ ਵੱਧ ਉਹਨਾਂ ਦੇ ਕੋਲ ਜਾਇਦਾਦ ਹੈ ਜਿਸ ਦਾ ਹਵਾਲਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਪ ਉੱਚ ਅਧਿਕਾਰੀਆਂ ਵੱਲੋਂ ਦਿੱਤਾ ਗਿਆ ਲਗਭਗ 540 ਕਰੋੜ ਰੁਪਏ ਹਯਾਰ ਏਕੜ ਜ਼ਮੀਨ ਹਿਮਾਚਲ ਦੇ ਵਿੱਚ ਸੈਨਿਕ ਫਾਰਮ ਦਿੱਲੀ ਵਾਲਾ ਜਿਸ ਦੀ ਕੀਮਤ ਪਾਉਣੇ 200 ਕਰੋੜ ਦੱਸੀ ਜਾ ਰਹੀ ਹੈ ਗਨੀਪ ਕੌਰ ਮਜੀਠੀਆ ਦੇ ਨਾਮ ਦੇ ਨਾਲ ਕਾਨੂੰਨੀ ਕਟੀ ਗਈ ਹੈ ਜਿਸ ਦੇ ਵਿੱਚ 25% ਇਹਨਾਂ ਦਾ ਸ਼ੇਅਰ ਹールドਰ ਹੈ ਗ੍ਰੀਨ ਅਵੇਨਿਊ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਹਾਲਾਂਕਿ ਖੁੱਲਕੇ ਨਹੀਂ ਗਰਜੇ ਸੁਖਬੀਰ ਸਿੰਘ ਬਾਦਲ ਅੱਜ ਤਾਂ ਬਾਬਾ ਬੀਬਾ ਸਿੰਘ ਕੋਲ ਬਾਦਲ ਨੇ ਇਥੋਂ ਤੱਕ ਵੀ ਕਹਿ ਦਿੱਤਾ ਜੇਕਰ ਪੰਜਾਬ ਦੇ ਵਿੱਚ ਉਹ ਛਟਾਖਤ ਹੁੰਦਾ ਹੈ ਬਿਕਰਮਜੀਤਿਆ ਨੂੰ ਜੇਲ੍ਹ ਦੇ ਵਿੱਚ ਰੱਖਣ ਨਾਲ ਤਾਂ ਮੈਨੂੰ ਕੋਈ ਇਤਰਾਜ਼ ਨਹੀਂ ਤੁਸੀਂ ਬਿਕਰਮਜੀਤਿਆ ਨੂੰ ਜੇਲ੍ਹ ਦੇ ਵਿੱਚ ਰੱਖ ਸਕਦੇ ਹੋ ਲੇਕਿਨ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਅਸਰੂ ਮੁੱਦਿਆਂ ਤੋਂ ਭਟ ਗਈ ਹੈ ਉਹਨਾਂ ਮੁੱਦਿਆਂ ਉੱਤੇ ਪਰਤਾ ਪਾਉਣ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਾਰਵਾਈ ਕੀਤੀ ਹੈ ਹੁਣ ਐਨਸੀਬੀ ਵੀ ਦਸਖਤ ਦੇ ਰਹੀ ਹੈ ਪੰਜਾਬ ਦੇ ਵਿੱਚ ਕਿਉਂਕਿ ਆਮਦਨ ਨਾਲੋਂ ਵੱਧ ਜਾਇਦਾਦ ਰੱਖਣ ਦੇ ਹਵਾਲੇ ਅਤੇ ਇਹ ਆਮਦਨ ਆ ਕਿੱਥੋਂ ਇਹ ਆਮਦਨ ਨਸ਼ਾ ਵੇਚ ਕੇ ਕਮਾਈ ਗਈ ਡਰੱਗ ਤਸਕਰੀ ਕਰਵਾਈ ਗਈ ਕਿਉਂਕਿ ਇਹਨੂੰ ਡਰੱਗ ਮਨੀ ਰਿਟੇਲਿੰਗ ਦਾ ਨਾਮ ਦਿੱਤਾ ਗਿਆ ਹੈ ਪੰਜਾਬ ਦੇ ਮੁੱਖ ਮੰਤਰੀ ਅਤੇ ਬਿਜ਼ਨਸ ਦੇ ਸਰ ਉੱਚ ਅਧਿਕਾਰੀਆਂ ਵੱਲੋਂ ਭਾਈ ਇਹਨਾਂ ਨੇ ਡਰੱਗ ਤਸਕਰੀ ਕਰਕੇ ਸੱਤਾ ਤੇ ਪਿੰਦੀ ਕੌਣ ਸੀ ਉਹਨਾਂ ਦੇ ਨਾਲ ਕਿਉਂ ਇਹਨਾਂ ਦੇ ਗੂੜੇ ਸਬੰਧ ਬਣੇ ਕਿਉਂ ਉਹਨਾਂ ਨੂੰ ਸ਼ੁਰੂਪ੍ਰੀ ਅਕਾਲੀ ਦਲ ਦੀ ਸਰਕਾਰ ਸਮੇਂ ਸਕਿਉਰਿਟੀ ਦਿੱਤੀ ਗਈ ਕਿਉਂ ਉਹਨਾਂ ਨੂੰ ਹੈਲੀਕਾਪਟਰ ਤੇ ਝੂਟੇ ਦਵਾਏ ਗਏ ਕਿਉਂ ਉਹਨਾਂ ਨੇ ਮਹਿੰਗੀਆਂ ਮਹਿੰਗੀਆਂ ਗੱਡੀਆਂ ਤੇ ਮਹਿੰਗੇ ਕਾਰ ਬਿਕਰਮਜੀਤਿਆ ਨੂੰ ਜਿਹੜੇ ਨੇ ਗਿਫਟ ਕੀਤੇ ਕੌਣ ਨੇ ਇਹਨਾਂ ਬਾਰੇ ਖੁਲਾਸਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਬੜੀ ਵੱਡੀ ਜਲਦੀ ਕਰ ਜਾ ਰਹੇ ਨੇ ਐਨਸੀਬੀ ਜਿਹੜੀ ਹੈ ਉਹ ਨਸ਼ਿਆਂ ਨੂੰ ਲੈ ਕੇ ਆਵੇਗੀ ਉਸ ਤੋਂ ਬਾਅਦ ਕਹਿੰਦੇ ਨੇ ਕਿ ਈਡੀ ਨੇ ਵੀ ਆਪਣੀਆਂ ਬੁਹਾਰਾਂ ਜਲਦੀ ਮੋੜ ਲਣੀਆਂ ਨੇ ਬਿਕਰਮਜੀਤਿਆ ਨੂੰ ਲੈ ਕੇ ਹੁਣ ਗੱਲ ਜਿਹੜੀ ਮੁੱਦੇ ਦੀ ਹੈ ਕੀ ਬਿਕਰਮ ਮਜੀਠੀਆ ਦੇ ਕਹਤੇ ਬਲੋਜ ਚੱਲੇਗਾ ਕਿ ਉਸ ਦੀ ਜਿਹੜੀ ਆਮਦਨ ਤੋਂ ਵੱਧ ਜਾਇਦਾਦ ਹੈ ਉਹ ਕੁਰਕੀ ਹੋਵੇਗੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤਾਂ ਵਾਰ-ਵਾਰ ਕਹਿੰਦੇ ਨੇ ਕਿ ਪੰਜਾਬ ਦੇ ਜਿਹੜੇ ਵਿਧਾਇਕ ਅਤੇ ਮੰਤਰੀ ਨੇ ਜਿੰਨਾ ਉਹਨਾਂ ਦੀ ਆਮਦਨ ਤੋਂ ਵੱਧ ਪੈਸਾ ਆਪਣੇ ਅਕਾਊਂਟਸ ਦੇ ਵਿੱਚ ਆਪਣੇ ਬੈਂਕਾਂ ਦੇ ਵਿੱਚ ਰੱਖਿਆ ਹੋਇਆ ਹੈ ਉਹਦੇ ਨਾਲ ਪੰਜਾਬ ਦਾ ਕਰਜ਼ਾ ਲੈ ਜਾਵੇਗਾ ਤੇ ਫਿਰ ਕਾਰਵਾਈ ਕਿਉਂ ਨਹੀਂ ਕਰਦੇ ਪੈ ਕਿ ਸਿਰਫ ਡਰਾਮੇਬਾਜ਼ੀ ਦਾ ਸਟੰਟ ਬਾਜ਼ੀ ਕੀਤੀ ਜਾ ਰਹੀ ਹੈ ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਸ਼ਲਾਘਾ ਕੀਤੀ ਜਾ ਰਹੀ ਹੈ ਪੰਜਾਬ ਦੇ ਲੋਕਾਂ ਵੱਲੋਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਕੁਝ ਵੀ ਬ੍ਰਿਕਰਮ ਮਜੀਠੀਆ ਦੇ ਵਿਰੁੱਧ ਕੀਤਾ ਹੈ ਉਹ ਬਿਲਕੁਲ ਸਹੀ ਕੀਤਾ ਹੈ ਉਸ ਦੇ ਕਿਸੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਆਗੂ ਨੇ ਰੋਲਾ ਪਾਇਆ ਨਾ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਤੜੇ ਨੇ ਰੋਲਾ ਪਾਇਆ ਨਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਪਸੀਲ ਤੋਂ ਬਣੀ ਸੱਤ ਮੈਂਬਰ ਦੀ ਕਮੇਟੀ ਜਿਸ ਦੇ ਪੰਜ ਮੈਂਬਰ ਕਾਰਫੀਲ ਨੇ ਨਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾ ਚਰੂਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਹੱਕ ਵਿੱਚ ਆਏ ਬਿਗੜ ਬਿਚੀਆ ਤੇ ਕਿਉਂਕਿ ਕਾਨੂੰਨੀ ਪ੍ਰਕਿਰਿਆ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੋਲ ਪੰਜਾਬ ਦੀ ਬਾਗਦੋਰ ਹੈ ਹਾਲਾਂਕਿ ਇਹ ਵੀ ਕਹਿਆ ਗਿਆ ਕਿ ਜਿਹੜੇ ਰਾਤ ਵਿੱਚ ਆਏ ਜਿਨ੍ਹਾਂ ਨੇ ਹਮਾਇਤ ਕੀਤੀ ਉਹਨਾਂ ਦੇ ਘਰ ਉੱਤੇ ਵੀ ਬਲਡੋਜ ਚੱਲਣਗੇ ਉਹਨਾਂ ਦੀ ਜਾਇਦਾਦ ਵੀ ਤੁਰਕੀ ਹੋਵੇਗੀ ਕਿਉਂਕਿ ਉਹਨਾਂ ਨੇ ਵੀ ਆਫ਼ਤ ਤੋਂ ਬਾਅਦ ਆਪਣੀ ਜਾਇਦਾਦ ਬਣਾਈ ਹੋਈ ਹੈ ਇਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਿਸੇ ਵੀ ਸਮੇਂ ਐਲਾਨ ਕੀਤਾ ਜਾ ਸਕਦਾ ਹੈ ਲੋਕ ਕਹਿੰਦੇ ਨੇ ਕਿ ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਬਿਕਰਮਜੀਤਿਆ ਦੀ ਜਿਹੜੀ ਜਾਇਦਾਦ ਬਣੀ ਹੋਈ ਹੈ ਉਸ ਨੂੰ ਖੁਰਕ ਕਰ ਲੈਂਦੇ ਨੇ ਜਾਂ ਉਸ ਤੇ ਬੰਦੋਲ ਸਲਾ ਦਿੰਦੇ ਨੇ ਤਾਂ ਪੰਜਾਬ ਦਾ ਮੁੱਖ ਮੰਤਰੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਬੜੀ ਆਸਾਨੀ ਨਾਲ ਜਿੱਤ ਜਾਵੇਗਾ ਜੇਕਰ ਨਹੀਂ ਇਸ ਨੂੰ ਸਟੰਟ ਬਾਜ਼ੀ ਇਸ ਨੂੰ ਡਰਾਮੇ ਬਾਜ਼ੀ ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਮੈਂ ਆਪਣਾ ਕੰਮ ਕਰ ਦਿੱਤਾ ਮੈਂ ਆਪਣਾ ਫਰਜ਼ ਨਿਭਾ ਦਿੱਤਾ ਬਾਕੀ ਦੀ ਜ਼ਿੰਮੇਵਾਰੀ ਹੈ ਕਿਹੜੇ ਲੋਕਾਂ ਦੀ ਬਿਜਲੈਸ ਅਤੇ ਬਿਜਲੈਸ ਦੇ ਸਰ ਉੱਚ ਅਧਿਕਾਰੀਆਂ ਦੀ ਮਾਨਯੋਗ ਅਦਾਲਤ ਪੰਜਾਬ ਅਤੇ ਹਰਿਆਣਾ ਦੀ ਮਾਨਯੋਗ ਅਦਾਲਤ ਸੁਪਰੀਮ ਕੋਰਟ ਹੈ ਉਸ ਤੋਂ ਬਾਅਦ ED ਨੇ ਵੀ ਬੁਹਾਰਾ ਕਹਿੰਦੇ ਨੇ ਮੋਰਡੀਆਂ ਨੇ NCB ਤਾਂ ਵਾਰ-ਵਾਰ ਪੰਜਾਬ ਦੇ DGP ਗੌਰਵ ਯਾਦਵ ਨਾਲ ਸੰਪਰਕ ਕਰ ਰਹੀ ਹੈ ਕਿ ਸਾਨੂੰ ਵੀ ਜਿਹੜਾ ਹੈ ਇਤੇਕੀ ਕਾਪ ਇਨਵੈਸਟ ਕਰਦਾ ਮੌਕਾ ਦਿੱਤਾ ਸ਼ਾਬੇ ਤੇ ਇਟ ਮੀਨਸ ਕਿ ਵਿਕਰਮ ਮਜੀਠੀਆ ਆਦਿ ਜੇਲ੍ਹ ਦੇ ਵਿੱਚ ਬੈਠੇ ਹੀ ਬਹੁਤ ਵੱਡੇ ਪੱਧਰ ਤੇ ਮੁਸ਼ਕਲਾਂ ਵਧ ਰਹੀਆਂ ਨੇ ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਦੋਂ ਬਲਡੋਜ਼ਰ ਚਲਾਉਂਦੇ ਨੇ ਜੇਕਰ ਇਹ ਫੈਸਲਾ ਲੈ ਲੈਂਦੇ ਨੇ ਕਿਉਂਕਿ ਜਿਹੜੇ ਛੋਟੇ ਮੋਟੇ ਨਸਾ ਤਸਕਰ ਸੀ ਉਹਨਾਂ ਦੇ ਘਰ ਉੱਤੇ ਬਲਡੋਜ਼ਰ ਚਲਾਇਆ ਗਿਆ ਉਹਨਾਂ ਦੇ ਘਰ ਤੇ ਬਲਡੋਜ਼ਰ ਛੱਲੇ ਵੀ ਪੰਜਾਬ ਦੇ ਵਿੱਚ ਹਾਕਾਰ ਮੱਚੀ ਵੀ ਲੋਕਾਂ ਨੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਸਾਫ਼ ਹੀ ਦਿੱਤਾ ਕਿ ਜਿਨ੍ਹਾਂ ਦੇ ਖਰਾਬ ਤੇ ਬਡੋਜਰ ਚੱਲੇ ਨੇ ਉਹ ਨਸ਼ਾ ਤਸਕਰ ਸੀ ਉਹਨਾਂ ਨੂੰ ਨੌਨ ਰੌਨ ਨਸ਼ਾ ਵੇਚਿਆ ਜਾਂਦਾ ਸੀ ਜੇਕਰ ਬਿਕਰ ਮਜੀਠੀਆ ਦੇ ਨਾਲ ਅਜਾਇ ਹੋ ਜਾਂਦਾ ਹੈ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੁਬਾਰਾ ਮੁੱਖ ਮੰਤਰੀ ਬਣ ਸਕਦੇ ਨੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਜਿਹੜਾ ਇਹ ਕਹਿੰਦੇ ਨੇ ਉਹ ਕਰਕੇ ਦਿਖਾਉਂਦੇ ਨੇ